ਇੰਨਾ ਹੁੰਦਾ ਬਈ ਕਾਹਲੀ ਚ ਪ੍ਰੋਜੈਕਟ ਤਿਆਰ ਹੋਣਾ ਬਹੁਤ ਔਖਾ। ਪੂਰੇ ਅੱਧੇ ਘੰਟੇ 'ਚ ਤਿਆਰ ਹੋਇਆ ਜੱਸ ਤੇਰੇ ਵਿਆਹ ਤੇ।
ਸੰਦੀਪ ਹੁਣਾਂ ਦੇ ਫੈਨ ਆ ਗਏ, ਫੈਨ ਟੱਕਰ ਗਏ।
ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ। ਮੈਂ ਅੱਜ ਤੋਂ
ਅੱਜ ਅਮਨ ਦੇ ਵੀ ਫੈਨ ਆ ਗਏ ਸੀ। ਮੈਂ ਤਾਂ ਹੀ ਤੁਹਾਨੂੰ ਬੁਲਾਇਆ ਸੀ।
ਸਤਿ ਸ੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਆ ਤੁਹਾਡਾ ਫੇਰ ਤੋਂ ਸਵਾਗਤ ਹੈ। ਤੇ ਲਓ ਜੀ, ਹੁਣ ਅਸੀਂ ਜਾਣ ਲੱਗੇ ਹਾਂ ਜੱਸ ਦੇ ਵਿਆਹ ਤੇ। ਤੇ ਹੁਣ ਹੋਣ ਲੱਗਦੇ ਹਾਂ ਤਿਆਰ, ਤਿਆਰ ਹੋ ਕੇ ਫਿਰ ਜਾਂਦੇ ਹਾਂ ਉੱਥੇ। ਤੇ ਅਮਨ ਹੁਣੇ ਤਾਂ ਹੋਣ ਲੱਗ ਗਏ ਤਿਆਰ, ਬਸ ਮੈਂ ਵੀ ਪੱਗ ਬੰਨ੍ਹਦਾ ਤੇ ਕੱਪੜੇ ਪਾਉਣੇ ਆ ਤੇ ਮਿਲਦੇ ਹਾਂ ਫਿਰ ਤਿਆਰ ਹੋ ਕੇ ਸਾਨੂੰ।
ਲੋ ਜੀ, ਕਹਿੰਦੇ ਪ੍ਰਿੰਸ ਦੀ ਹੋ ਗਈ ਗੱਡੀ ਰੈਡੀ ਹੈ। ਕਾਲੀ ਕਾਲੀ ਗੱਡੀ ਪਈ ਹੈ, ਜਿਵੇਂ ਨਵੀਂ ਲਿਆਂਦੀ ਪਈ ਹੈ। ਵੀਰੇ ਉਹਨਾਂ ਨੂੰ ਵਾਈਟ ਕਾਰ ਵਾਸ਼। ਅੰਦਰੋਂ ਵੀ ਮੈਂ ਵੀ ਬਹੁਤ ਸਾਫ਼ ਕਰ ਦਿੰਦੇ ਆ। ਕਿਉਂ, ਵਧੀਆ ਲੱਗਦੀ ਆ? ਕਿੰਨੀ ਸੋਹਣੀ ਹੋ ਗਈ ਹੈ ਨਾ।
ਵਧੀਆ ਬਣ ਗਈ ਕੁੜੀ ਤੇਰੀ ਗੱਡੀ। ਲਓ ਵੀ ਰੈਡੀ ਹੋ ਗਏ ਤੇ ਚੱਲੇ ਹੁਣ ਵਿਆਹ ਤੇ। ਚਲੋ ਚੱਲੀਏ। ਚੰਗਾ ਭੈਣੇ, ਚੱਲ ਭੈਣ ਦੇ ਘਰੇ ਤਿਆਰ ਹੋ ਕੇ ਚੱਲੇ। ਚੰਗਾ ਬਾਏ। ਚੰਗਾ ਮਾਸੀ। ਲਓ ਵੀ ਹੋ ਗਈ ਕਹਿੰਦੇ ਤਿੱਕੜੀ ਰੈਡੀ। ਆ ਫੜ। ਆ ਹਾਏ ਓ ਰੱਬਾ, ਇੰਨਾ ਹੁੰਦਾ ਬਈ ਕਾਹਲੀ ਚ ਪ੍ਰੋਜੈਕਟ ਤਿਆਰ ਹੋਣਾ ਬਹੁਤ ਔਖਾ। ਪੂਰੇ ਅੱਧੇ ਘੰਟੇ 'ਚ ਤਿਆਰ ਹੋਇਆ ਜੱਸ ਤੇਰੇ ਵਿਆਹ ਤੇ।
ਹੋਰ ਜਿਵੇਂ ਚਾਬੀ ਦੇ ਕੇ ਨਹੀਂ ਛੱਡੇ ਹੁੰਦੇ ਕੋਈ।
ਸਪੈਸ਼ਲ। ਹਾਂ।
ਕੋਈ ਕਿੱਧਰ ਨੂੰ ਉੱਡੇ, ਕੋਈ ਕਿੱਧਰ ਨੂੰ।
ਕਿੱਧਰ ਨੂੰ। ਪਹਿਲਾਂ ਭੈਣ ਨੂੰ ਕੀਤਾ ਠੀਕਰੀ ਵਾਲੇ ਨੂੰ ਫੋਨ ਵੀ ਅਸੀਂ ਭਈ ਆਉਨੇ ਆ, ਅੱਜ ਵਿਆਹ ਤੇ ਜਾਣਾ ਸੀ ਤੇ ਤਿਆਰ ਹੋ ਕੇ ਜਾਵਾਂਗੇ। ਉਹ ਕਹਿੰਦੇ ਵੀ ਆਓ, welcome ਆ। ਫੇਰ ਅਸੀਂ ਜਾ ਕੇ ਜਾਣ ਸਾਰ ਬਸ ਉਹਨਾਂ ਨੂੰ ਐਂ ਕਹਤਾ ਵੀ ਸਾਨੂੰ ਪਾਣੀ ਪਿਆ ਕੇ ਛੱਡ ਦਿਓ। ਉਹਨਾਂ ਨੇ ਪਾਣੀ ਪਿਆ ਕੇ ਛੱਡਤਾ, ਰੱਸੇ ਖੋਲ੍ਹ ਤੇ ਬਸ। ਫਿਰ ਉਦੋਂ ਬਾਅਦ ਤਾਂ ਨਹਾ ਧੋ ਕੇ ਰੈਡੀ ਹੋ ਕੇ ਆਉਣਾ।
ਪਹੁੰਚ ਗਏ ਵਿਆਹ ਤੇ।
ਇਹ ਪਾਵਰ ਹੋ ਗਈ, ਆਪੇ ਖੋਲ੍ਹਦੇ ਨਾ ਬਟਨ ਨੂੰ।
ਆ ਜਾ, ਲੈ ਜਾ।
ਹਲੇ ਹੁਣ ਲੈ ਕੇ ਗਿਆ ਜੋੜੀ ਨੂੰ ਅੰਦਰ ਭੈਂਸ ਹੈ। दूल्हा दुल्हन दिल वाले दुल्हनिया ले जाएंगे।
ਅੰਦਰ।
ਹਾਂ। ਕਿਵੇਂ?
ਕੋਈ ਨਾ, ਮੈਂ ਲੈ ਜੂ।
ਆਜੋ ਜੀ। ਅਸੀਂ ਕੈਮਰੇ ਨਾਲ ਮਿਲਦੇ ਆ।
ਚੱਕ ਲਿਆ ਕੰਮ। ਮੈਂ ਨਹੀਂ ਖਾਂਦੀ, ਮੈਂ ਡਾਈਟ ਤੇ।
ਆ ਤੇਰਾ ਚਮਚਾ।
ਇਹਨਾਂ ਦੀ ਵੀ ਬਣ ਗਈ ਜੋੜੀ, ਹਨਾ? ਹਾਂ, ਕਿੱਥੇ ਗਿਆ?
ਕਿਉਂ ਭਾਈ, ਕਿਵੇਂ ਆ? ਠੀਕ ਆ? ਲੋਟ ਆ? ਚਲੋ ਭਾਈ। ਲੈ ਬਾਈ, ਸੰਦੀਪ ਹੁਣਾਂ ਦੇ ਫੈਨ ਆ ਗਏ, ਫੈਨ ਟੱਕਰ ਗਏ।
ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ। ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ। ਮੈਨੂੰ ਸੁਪਨੇ ਆਉਂਦੇ ਨੇ, ਨੀ ਮੈਂ ਚੜਿਆ ਚਿੰਦਾ ਤੋਰੀ ਤੇਰੀ। ਮੈਨੂੰ ਸਹੁੰ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾਲ ਕਰੀ ਸੋਹਣੀਏ ਨਾ ਵੀਣੀ ਤੇ ਮੇਰਾ। ਮੈਨੂੰ ਸਹੁੰ ਤੇਰੀ ਨੀ, ਕਦੇ ਨਾ ਭੁੱਲੂੰਗਾ ਮੁਖ ਤੇਰਾ। ਤੂੰ ਮਹਿੰਦੀ ਨਾਲ ਕਰੀ ਸੋਹਣੀਏ ਨਾ ਵੀਣੀ ਤੇ ਮੇਰਾ। ਤੂੰ ਨਾ ਵੀਣੀ ਤੇ ਮੇਰਾ। ਚਾਹੀ ਨਾ ਤੁਝ ਗਈ।
ਮੈਂ ਚਲੋ ਬਸ ਬਸ ਬਈ।
ਬਸ ਬਸ, ਉਹ ਆਇਆ ਰੈਸਟ ਲੈਣਾ, ਪਾਣੀ ਪੂਣੀ ਪੀ ਲਈਏ। ਥੱਕ ਗਏ, ਪੰਪ ਗਏ, ਪਾਣੀ ਪੀ ਲਈਏ ਬਾਈ। ਜੂਸ ਦੇ ਹੈਲੋ ਸੁਣਿਆ ਹੀ ਹੁਣ ਤਾਂ ਯਾਰ।
ਅੱਜ ਅਮਨ ਦੇ ਵੀ ਫੈਨ ਆ ਗਏ ਸੀ।
ਮੈਂ ਤਾਂ ਹੀ ਤਾਂ ਤੁਹਾਨੂੰ ਬੁਲਾਇਆ ਸੀ।
ਦਿਖਾਈ ਨਾ, ਕੀ ਕਹਿੰਦੇ ਆ ਕੇ ਫਿਰ? ਕੀ ਕਹਿੰਦੇ ਆ ਕੇ? ਕੀ ਕਹੇ ਜੀ ਆ ਕੇ?
ਕਰ ਲੈ ਕਰ ਲੈ। ਉਹ ਯਾਰ, ਉਹ ਵੀ ਪਤਾ ਉਹ ਐਂ ਕਰਦਾ ਕਰਦੀ ਮੈਂ ਖੜਾ ਹੋ ਗਿਆ। ਉਹ ਕਿਸੇ ਬਾਬੇ ਨੇ ਕੁਰਸੀ ਮੰਗ ਲਈ, ਉਹਨੇ ਵੀ ਤਾਂ ਕਮਲੇ ਨੇ ਦੇਖ ਲਈ ਬੰਦਾ ਖੜਾ ਹੋਇਆ, ਉਹਨੇ ਦੇਖਿਆ ਵੀ ਕੁਰਸੀ ਖਾਲੀ ਪਈ ਆ।
ਕਰ ਲਈ ਵੀਰੇ ਦੀ ਹਨਾ।
ਹਾਂ, ਮੈਂ ਕਿਹਾ ਵੀ ਕਿਉਂ ਕਿਉਂ ਗੌਰ ਆ ਜੀ।
ਸਹੀ ਗੱਲ ਆ।
ਸਹੀ ਗੱਲ ਆ ਵੀਰੇ, ਬਹੁਤ ਜ਼ਿਆਦੇ ਆ।
ਚਲੋ ਜੀ, ਚੱਲੀਏ ਹੁਣ ਘਰਾਂ ਨੂੰ। ਬਾਏ ਬਾਏ ਵੀਰੇ।
ਚਲੋ ਸਤਿੰਦਰਾ, ਠੀਕ ਆ, ਬਾਏ ਮੰਮੀ।
ਬਾਏ।
ਬਾਏ।
ਹਾਂਜੀ।
ਚੰਗਾ ਮਾਸੀ।
ਲੋਹਣ ਵਾਲੇ ਅੱਡ।
ਚੰਗਾ ਵੀਰੇ।
ਚੰਗਾ ਭੈਣ।
ਕੋਈ ਨਾ, ਮੈਂ ਬਣਾਈ ਚੰਗਾ ਪਲਾਨ ਆ।
ਮਾਸੜ ਸ਼ੀਸ਼ੇ ਵਿੱਚ ਹੀ ਹੱਥ ਕੱਢੀ ਖੜਾ ਵੀ ਆ ਜਾਓ ਚੰਗਾ। ਹੋਰ ਮਾਸੜ ਸ਼ੀਸ਼ੇ ਵਿੱਚ ਹੱਥ ਕੱਢੀ ਖੜਾ। ਚੰਗਾ ਮਾਸੜੀ, ਸਤਿ ਸ਼੍ਰੀ ਅਕਾਲ। ਇੱਕ ਮਿੰਟ। ਨਹੀਂ, ਉਧਰ ਚਲੋ ਜੀ।
ਆ ਮੇਰੇ ਫੋਨ 'ਚ ਵੀਡੀਓ ਬਣਾਈ। ਇੱਥੇ ਵੀ ਆ ਜਾਓ, ਆ ਜਾ ਮੰਮੀ।
ਲਾਈਟਾਂ ਨਾ ਚੱਕ ਦੋ।
ਕੋਈ ਬਸ ਐ।
ਇੱਥੇ ਜੀ ਹੁੰਦੇ ਆ।
ਉਹ ਤੇ ਪ੍ਰਿੰਸ ਫੇਸ ਤੇ ਨਾ ਕਾਫੀ ਹਨੇਰਾ ਆਈ ਜਾਂਦਾ।
ਹਾਂ, ਸਹੀ ਆ, ਓਕੇ ਆ।
ਲਾਈਟ।
ਮੈਂ ਯਾਰ ਤੈਨੂੰ ਵੀਡੀਓ ਦਿਖਾਉਣਾ। ਇੱਥੇ ਬਾਹਲੀ ਲਾਈਟ ਪੈਂਦੀ ਸੀ ਗੱਡੀ ਤੁਹਾਡੀ, ਮੈਂ ਮੂਹਰੇ ਜਦੋਂ ਹੋਇਆ ਇੱਥੇ।
ਉਧਰ ਜਾ ਕੇ ਬਣਾ ਲਿਓ ਜੀ ਬਾ।
ਚਲੋ।
ਚਲੋ ਠੀਕ ਹੈ ਜੀ, ਬਾਏ ਬਾਏ। ਚੰਗਾ ਮਾਸੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਆ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Bye bye.
ਜਾ ਕੇ ਫੋਨ ਲਾ ਦਿਓ। ਹਾਂ, ਤੁਸੀਂ ਲਾਇਓ ਵੀਰੇ।
ਹਾਂ, ਅਸੀਂ ਤਾਂ ਵੀਰੇ ਨੇੜੇ ਨੇੜੇ ਹੀ ਆ।
ਹਾਂ, ਤੁਸੀਂ ਲਾ ਦਿਓ ਫੋਨ ਵੀਰੇ।
ਇੱਥੋਂ ਤੂੰ ਕਿੱਧਰ ਨੂੰ?
ਵੀਰੇ ਰਹਿ ਪੈਂਦੇ, ਕੁਛ ਨਹੀਂ ਹੁੰਦਾ ਸੀ।
ਮੇਰੇ ਘਰ ਵਾਲੀ ਗਾਲਾਂ ਕੱਢੂਗੀ।
ਨਹੀਂ ਨਹੀਂ, ਐ ਨਹੀਂ ਕੋਈ ਚੱਕਰ ਆ। ਐ ਇੱਥੋਂ ਰਾਹ ਪਾੜ ਦੇਣਾ, ਤੂੰ ਜਾਈ ਇੱਧਰ ਨੂੰ, ਅਸੀਂ ਜਾਵਾਂਗੇ ਇੱਧਰ ਨੂੰ।
ਤੁਸੀਂ ਇੱਧਰ ਨੂੰ ਜਾਣਾ, ਮੈਂ
ਹੁਣ ਲੈ ਕੇ ਆਈ ਆਂਟੀ ਉਹਨਾਂ ਨੂੰ ਗੇੜਾ, ਸਾਡੇ ਕੋਲ ਵੀ ਮਰਾਈ ਗਿਆ।
ਕੱਢਾਂਗੇ ਕੱਢਾਂਗੇ।
ਠੀਕ ਆ।
ਪੰਡੋਰੀ
ਹਾਂ, ਟੱਲੇ ਵਾਲੇ ਦੇ ਪੁਲ ਕੋਲ ਦੀ ਜਾਵੇਂਗਾ ਤੂੰ।
ਤੁਸੀਂ ਉੱਧਰ ਜਾਣਾ?
ਨਾ ਨਾ, ਤੂੰ ਉਧਰ, ਅਸੀਂ ਤਾਂ ਦੂਜੇ ਪਾਸੇ। ਸਾਡਾ ਤਾਂ ਆਹੀ ਅੱਜ ਉੱਧਰ ਹੀ ਆਏ ਸੀ, ਤੁਸੀਂ ਗਏ ਸੀ ਪਿੰਡ ਨੂੰ ਨਹੀਂ ਗਏ?
ਤੇ ਸੁੱਖ ਕਾ ਪਿੰਡ ਆ।
ਹਾਂ, ਉੱਥੇ 7 ਕਿਲੋਮੀਟਰ ਗਾਹਾਂ ਆਪਣਾ।
ਤੁਹਾਡਾ ਪਿੰਡ ਹੈ?
ਹਾਂ।
ਤੁਹਾਡਾ ਇੱਧਰ ਫਿਰ ਸਾਈਡ ਜਿਹਨੂੰ ਪੈ ਜਾਣਾ ਨਾ।
ਹਾਂ, ਥੋੜਾ ਅੱਛਾ ਰੋਡ ਉਹੀ ਆ, ਪੰਡੋਰੀ ਵਿੱਚ ਦੀ ਲੰਘਣਾ ਸੀ।
ਨਹੀਂ ਨਹੀਂ, ਜਿਹੜਾ ਤੁਹਾਡਾ ਪਿੰਡ ਆ ਲੋਹਗੜ੍ਹ, ਉਹ ਰਾਏਕੋਟ ਕਿੰਨੀ?
ਸਹੀ ਆਉਂਦਾ ਬੂਥਾ ਦੇਖ ਕਿੱਦਾਂ ਆਉਂਦਾ, ਦਿਖਾਵਾਂ?
ਇਹ ਤਾਂ ਬਾਂਦਰ ਹੈ ਇੱਕ ਕਿਸਮ ਦਾ।
ਇਨਸਾਨ ਵਾਲੀ ਜੂਨੀ ਚ ਆ ਗਏ।
ਕਹਿੰਦੇ ਜਿਨ੍ਹਾਂ ਦੇ ਮਗਰ ਬਿੰਦਰ ਲੱਗਦਾ ਹੁੰਦਾ ਉਹ ਬਾਂਦਰ ਹੀ।
ਬਿੰਦਰ ਬਾਂਦਰ।
ਉਹਨੂੰ ਰੇੜੀ ਵਿਚਾਰਾ ਨੂੰ ਦੇ ਕੇ ਨਹੀਂ ਆਂਦੀ।
ਹੋਰ ਤੁਸੀਂ ਦੇ ਆਓ ਉਹਨੂੰ।
ਦੇਖੀ, ਉਹ ਆ ਦੇਖੀ, ਮੈਨੂੰ ਬਾਹਲਾ ਪਿਆਰ ਕਰਦੀ ਆ, ਸਹੁੰ ਲੱਗੇ ਮਹਾਰਾਜ ਦੀ, ਬਾਹਲਾ ਜ਼ਿਆਦਾ ਪਿਆਰ ਕਰਦੀ ਆ ਮੇਰਾ।
ਹੈ।
ਤੇਰੀ ਲਾਚੀ ਨੂੰ ਲੱਭ ਲੱਭ ਗਿਆ ਲੌਂਗ ਮੁੰਡਿਆ ਹਨਾ।
ਹਾਂ।